ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ 328 ਪਾਵਨ ਸਰੂਪਾਂ ਦਾ ਜਿਹੜਾ ਸੰਘਰਸ਼ 5 ਸਾਲ ਚੱਲਿਆ, ਜਿਸ ਦੇ ਲਈ ਜਿੱਥੇ ਸਾਡੇ ਭਾਈ ਗੁਰਮੀਤ ਸਿੰਘ ਥੂਹੀ, ਭਾਈ ਕੁਲਵੰਤ ਸਿੰਘ ਜੀ ਖੱਟੜਾ, ਭਾਈ ਜਗਮਿੰਦਰ ਸਿੰਘ ਸਵਾਜਪੁਰ, ਭਾਈ ਸਿਮਰਨ ਸਿੰਘ ਜੀ ਪਟਿਆਲਾ, ਭਾਈ ਕਵਲਦੀਪ ਸਿੰਘ ਪਟਿਆਲਾ, ਭਾਈ ਅਵਤਾਰ ਸਿੰਘ ਜੀ ਖਾਲਸਾ, ਇਹਨਾਂ ਸਾਰਿਆਂ ਨੇ ਤਨ ਮਨ ਧਨ ਕਰਕੇ 5 ਸਾਲ ਲਗਾਤਾਰ ਸੰਘਰਸ਼ ਲੜਿਆ, ਸਹਿਯੋਗ ਕੀਤਾ, ਉਸ ਦਾ ਧੰਨਵਾਦ ਕਰਦਾ। ਦੂਸਰੇ ਨੰਬਰ ਤੇ ਉੱਥੇ ਤੁਹਾਡੇ ਪੱਤਰਕਾਰ ਵੀਰ ਭਰਾ, ਚੈਨਲ ਵਾਲੇ, ਅਖਬਾਰਾਂ ਵਾਲੇ, ਜਿਨ੍ਹਾਂ ਨੇ ਲਗਾਤਾਰ 5 ਸਾਲ 328 ਪਾਵਨ ਸਰੂਪਾਂ ਦੀ ਗੱਲ ਨੂੰ ਤਕੜੇ ਹੋ ਕੇ ਕੀਤਾ ਤੇ 7 ਦਸੰਬਰ ਨੂੰ ਜਾ ਕੇ ਉਹਦੀ FIR ਦਰਜ ਹੋਈ, ਉਹ ਤੁਹਾਡੀ ਬਦੌਲਤ ਹੋਈ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਅਰਦਾਸ ਕਰਦਾ। ਉਦੋਂ ਅਗਲੀ ਗੱਲ ਆ ਗਈ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਾਹਿਬ, ਜਿਨ੍ਹਾਂ ਵੱਲੋਂ ਕੱਲ੍ਹ ਇੱਕ ਪ੍ਰੈਸ ਪੱਤਰਕਾਰਤਾ ਵਿੱਚ ਇਹ ਆਖਿਆ ਗਿਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬਹੁਤ ਵੱਡੇ ਘਪਲੇ ਹੋ ਰਹੇ ਆ ਔਰ ਵੱਡੇ ਪੱਧਰ ਤੇ ਰਾਜਨੀਤੀ ਹੋ ਰਹੀ ਆ, ਔਰ ਉਹ ਬਾਦਲ ਪਰਿਵਾਰ ਦਾ ਨਾਂ ਲੈ ਕੇ ਕਹਿ ਕੇ ਗਏ ਕਿ ਉਸ ਪਰਿਵਾਰ ਦੇ ਕਹਿਣ ਤੇ ਹੋ ਰਿਹਾ, ਜਿੱਥੇ ਲੰਗਰ ਘੁਟਾਲੇ ਨੇ, ਜ਼ਮੀਨੀ ਘੁਟਾਲੇ ਨੇ, ਗੋਲਕ ਚੋਰੀ ਹੈ, ਮੁਲਾਜ਼ਮਾਂ ਨੂੰ, ਇਮਾਨਦਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਚੋਰਾਂ ਨੂੰ ਮੌਜਾਂ ਲੱਗੀਆਂ ਹੋਈਆਂ। ਹੋਰ ਇਹਦੇ ਨਾਲ ਉਹਨਾਂ ਨੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋ ਦੋ ਕਿਰਪਾਨਾਂ ਸੀਗੀਆਂ, ਮੀਰੀ ਤੇ ਪੀਰੀ ਦਾ ਜਿਹੜਾ ਜ਼ਿਕਰ ਆਉਂਦਾ ਕਿ ਇੱਕ ਕਿਰਪਾਨ ਦਾ ਮੁੱਠਾ ਜਿਹੜਾ ਹੈ ਉਹ ਲਾਪਤਾ ਹੈ, ਉਹਦਾ ਪਤਾ ਕੋਈ ਨਹੀਂ। ਔਰ ਉਹਨਾਂ ਨੇ ਹੋਰ ਵੀ ਕਈ ਖੁਲਾਸੇ ਕੀਤੇ ਕਿ ਹੱਥ ਲਿਖਤ ਪਾਵਨ ਸਰੂਪ ਜਿਹੜੇ 1984 'ਚ ਸਰਕਾਰ ਲੈ ਗਈ, ਆਰਮੀ ਲੈ ਗਈ, ਉਦੋਂ ਬਾਅਦ ਕੁਝ ਵਾਪਸ ਕੀਤੇ ਗਏ, ਉਹ ਕਿੱਥੇ ਨੇ? ਇਹ ਵੀ ਨਾਲ ਉਹਨਾਂ ਨੇ 328 ਪਾਵਨ ਸਰੂਪਾਂ ਦਾ ਜ਼ਿਕਰ ਵੀ ਕੀਤਾ ਔਰ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਵਾਉਣ ਦਾ ਸਮਾਂ ਵੀ ਆਖਿਆ ਔਰ ਉਹਨਾਂ ਨੇ ਸਰਬੱਤ ਖਾਲਸਾ ਬੁਲਾਉਣ ਦੀ ਗੱਲ ਵੀ ਕੀਤੀ। ਤੇ ਮੈਂ ਸਾਰੀਆਂ ਚੀਜ਼ਾਂ ਨੂੰ ਸੁਣਨ ਤੋਂ ਬਾਅਦ ਇਹ ਕਹਿਣਾ ਆ, ਸਿੰਘ ਸਾਹਿਬ ਜੀ, ਦੇਰ ਆਏ ਦਰੁਸਤ ਆਏ, ਮੈਂ ਤੁਹਾਡੀ ਇਸ ਗੱਲ ਦੀ ਸ਼ਲਾਘਾ ਕਰਦਾ ਹਾਂ ਔਰ ਨਾਲ ਇਹ ਵੀ ਕਹਿਣਾ, ਕਾਸ਼ ਇਹ ਗੱਲਾਂ ਤੁਸੀਂ ਉਦੋਂ ਕੀਤੀਆਂ ਹੁੰਦੀਆਂ ਜਦੋਂ 2016 22 ਮਾਰਚ ਨੂੰ ਆਨੰਦਪੁਰ ਸਾਹਿਬ ਤੋਂ ਅਸੀਂ ਇੱਕ ਰੈਲੀ ਕਰਕੇ ਗੁਰਦੁਆਰਾ ਪ੍ਰਬੰਧ ਸੁਧਾਰ ਦਾ ਐਲਾਨ ਕੀਤਾ ਸੀ, 100 ਸਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਨੂੰ ਸਮਰਪਿਤ ਸ਼ਤਾਬਦੀ ਮਨਾ ਕੇ ਐਲਾਨ ਕੀਤਾ ਸੀ, ਸ਼੍ਰੋਮਣੀ ਕਮੇਟੀ ਆਜ਼ਾਦ ਕਰਾਈ ਜਾਓ, ਕਿਉਂਕਿ ਅੱਜ ਬਾਦਲ ਦਲ ਨਰੈਣੂ ਕੋੜਮੇ ਦਾ ਰੂਪ ਧਾਰਨ ਕਰ ਚੁੱਕਾ ਹੈ, ਆਜ਼ਾਦ ਕਰਾਉਣਾ ਹੈ। ਔਰ ਉਸ ਇਹੀ ਗੱਲਾਂ ਕਰਕੇ ਸਾਨੂੰ ਦਰਬਾਰ ਸਾਹਿਬ ਤੋਂ ਬਾਹਰ ਕਰ ਦਿੱਤਾ। ਸਾਡੇ ਲਈ ਹਾ ਦਾ ਨਾਅਰਾ ਨਹੀਂ ਕਿਸੇ ਨੇ ਮਾਰਿਆ, ਪਰ ਮੈਂ ਮਾਰਦਾ ਤੁਹਾਡੇ ਲਈ। ਔਰ ਜਿਹੜੀ ਗੱਲ ਅਸੀਂ ਕੀਤੀ 10 ਸਾਲ ਪਹਿਲਾਂ, ਕਾਸ਼ ਤੁਸੀਂ ਕਰ ਦਿੱਤੀ ਹੁੰਦੀ ਤੇ ਅੱਜ ਇਹ ਪ੍ਰਬੰਧ ਆਜ਼ਾਦ ਹੋ ਕੇ ਇਹਦੀਆਂ ਚਾਬੀਆਂ ਗੁਰੂ ਖਾਲਸਾ ਪੰਥ ਕੋਲੇ ਹੋਣੀਆਂ ਸੀ, ਨਾ ਕਿ ਦਿੱਲੀ ਦੇ ਕਰਿੰਦਿਆਂ ਦੇ ਕੋਲ, ਇਹ ਉਸ ਅਕਾਲੀ ਦਲ ਕੋਲ ਹੋਣੀਆਂ ਸੀਗਾ ਜਿਹੜਾ ਚੋਣ ਦੁਆਰਾ ਇੱਕ ਮੋਹਰਾ ਬਣਾ ਕੇ ਕਬਜ਼ ਹੋਇਆ ਹੋਇਆ ਹੈ। ਫਿਰ ਤੁਸੀਂ ਸਰਬੱਤ ਖਾਲਸੇ ਦੀ ਗੱਲ ਕੀਤੀ, ਮੁਬਾਰਕਬਾਦ ਤੁਸੀਂ ਕਰ ਦਿੱਤੀ ਆ, ਪਰ ਨਾਲ ਹੀ ਵੀ ਕਵਾਂਗਾ ਕਿ ਹੁਣ ਪੈਰ ਪਿਛਾਂਹ ਨਾ ਖਿੱਚਿਓ। ਹੁਣ ਬਾਬਾ ਬੁੱਢਾ ਸਾਹਿਬ ਵਾਲੀ ਗੱਲ ਕਰਿਓ ਵੀ ਜੇ ਕਦਮ ਰੱਖ ਲਏ ਨੇ ਤੇ ਫਿਰ ਪਿਛਾਂਹ ਨਹੀਂ। ਕਾਰਨ ਮੁੱਕਰਦੇ ਹੋ ਦਾਗ ਲੱਗੂ, ਅੰਦਰ ਵੜ ਕੇ ਮਰੋਗੇ ਆਤਮ ਹੱਤਿਆ ਹੋਊ, ਜੂਝ ਕੇ ਮਰੋਗੇ ਸ਼ਹੀਦ ਹੋਵੋਗੇ, ਮੰਨੇ ਜਾਓਗੇ। ਨੌਕਰੀ ਦੁਬਾਰਾ ਜੇ ਧਾਮੀ ਸਾਹਿਬ ਹੋਣਾਂ ਦੇਤੀ ਤੁਹਾਨੂੰ ਫਿਰ ਕੀ ਕਰੋਗੇ? ਖੋਹ ਲੈਂਦੇ ਨੇ ਫਿਰ ਤੁਸੀਂ ਕੀ ਕਰੋਗੇ? ਇਹ ਫੈਸਲੇ ਤੁਸੀਂ ਲੈਣੇ ਹੋਣਗੇ। ਤੁਸੀਂ ਸਰਬੱਤ ਖਾਲਸੇ ਦੀ ਗੱਲ ਕੀਤੀ, ਮੁਬਾਰਕਬਾਦ। ਸਰਬੱਤ ਖਾਲਸਾ ਏਕਤਾ ਤੋਂ ਬਿਨਾਂ ਨਹੀਂ ਹੋ ਸਕਦਾ। ਇਕੱਲੇ ਪੰਜਾਬ ਦੇ ਸਿੱਖ ਨਹੀਂ ਕਿ ਇਕੱਲੇ ਤੁਸੀਂ ਪੰਜਾਬ ਦੇ ਸਿੱਖਾਂ ਨੂੰ ਉੱਥੇ 10, 20 ਹਜ਼ਾਰ, 50 ਹਜ਼ਾਰ ਬੰਦਾ ਇਕੱਠਾ ਕਰਕੇ ਕਹਿ ਦਿਓ ਕਿ ਇੱਕ ਖਾਲਸਾ ਪੰਥ ਇਕੱਠਾ ਹੋ ਗਿਆ। ਬਿਲਕੁਲ ਨਹੀਂ। ਇੱਥੇ ਤੇ ਕੰਨਿਆ ਕੁਮਾਰੀ ਤੋਂ ਕਸ਼ਮੀਰ, ਅਮਰੀਕਾ, ਕੈਨੇਡਾ, ਚਾਰ ਦਿਸ਼ਾਵਾਂ ਦੇ ਵਸਣ ਵਾਲੇ ਸਿੱਖਾਂ ਨੂੰ ਸੁਨੇਹਾ ਦੇ ਕੇ ਸਰੀਰਾਂ ਦੀ ਭੀੜ ਨਹੀਂ, ਜ਼ਮੀਰਾਂ ਦਾ ਇਕੱਠ ਕਰਨਾ ਹੋਊ। ਉਹ ਤੁਹਾਨੂੰ ਇਕੱਠੇ ਕਰਨੇ ਹੋਣਗੇ, ਜਿਹੜਾ ਸਰਬੱਤ ਖਾਲਸੇ ਦਾ ਰੂਪ ਹੋ ਜਾਏ। ਔਰ ਸਰਬੱਤ ਖਾਲਸਾ ਮੇਰੇ ਖਿਆਲ ਹੈੱਡ ਗ੍ਰੰਥੀ ਸਾਹਿਬ ਦਾ ਜਿਹੜਾ ਰੁਤਬਾ ਹੈ ਬਾਬਾ ਬੁੱਢਾ ਸਾਹਿਬ ਜੀ ਵਾਲਾ, ਔਰ ਉਹਦਾ ਮੂੰਹ ਵੀ ਅਕਾਲ ਤਖਤ ਸਾਹਿਬ ਵੱਲ ਨੂੰ ਆ। ਇਹਦਾ ਮਤਲਬ ਤੁਹਾਡਾ ਹੁਕਮਨਾਮਾ ਹੀ ਲਿਆ ਹੋਇਆ ਅੰਦਰੋਂ ਅਕਾਲ ਤਖਤ ਸਾਹਿਬ ਜੀ ਦਾ ਆਦੇਸ਼ ਹੋ ਸਕਦਾ, ਤੁਹਾਡੇ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਕਰ ਸਕਦੇ ਹੋ ਤੇ ਫਿਰ ਸਰਬੱਤ ਖਾਲਸੇ ਦੀ ਆਵਾਜ਼ ਦਿਓ, ਢਿੱਲ ਕਿਸ ਗੱਲ ਦੀ? ਫਿਰ ਉਹ ਸਰਬੱਤ ਖਾਲਸਾ ਬੁਲਾਉਣ ਲਈ, ਬਹਾਲ ਕਰਨ ਲਈ ਅਸੀਂ ਪਿਛਲੇ 5 ਸਾਲ ਤੋਂ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ 21 ਫਰਵਰੀ ਨੂੰ ਅਰਦਾਸ ਕਰਦੇ ਹਾਂ, ਸ਼ਹੀਦ ਭਾਈ ਲਛਮਣ ਸਿੰਘ ਹੋਣਾਂ ਨੂੰ ਯਾਦ ਕਰਕੇ, ਭਾਈ ਮਹਿਤਾਬ ਸਿੰਘ ਬੀਰ ਹੋਣਾਂ ਨੂੰ ਯਾਦ ਕਰਕੇ, ਜਿਨ੍ਹਾਂ 1920 12 ਅਕਤੂਬਰ ਨੂੰ ਸ਼੍ਰੋਮਣੀ ਕਮੇਟੀ ਹੋਂਦ ਚ ਲਿਆਂਦੀ ਔਰ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਲਿਆਂਦੀ, ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਤੇ ਸਿੱਖ ਪੰਥ ਦੀ ਹਾਜ਼ਰੀ ਚ ਲਿਆਂਦੀ, ਨਾ ਕਿ ਗੋਰੀ ਜਾਂ ਦਿੱਲੀ ਸਰਕਾਰ ਕਰਕੇ ਲਿਆਂਦੀ। ਉਹ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਲਈ ਅਰਦਾਸ ਕਰਦੇ ਹਾਂ। ਨਰੈਣੂ ਮਹੰਤਾਂ ਨੂੰ ਕੱਢਣ ਲਈ ਇਹ ਚਾਰਾਜੋਈ ਕੀਤੀ ਜਾਂਦੀ ਹੈ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਹੈ। ਉਦੋਂ ਮੋਰਚਾ ਲੱਗਾ ਹੋਇਆ ਸੀ ਕਿਸਾਨਾਂ ਦਾ, ਅਸੀਂ ਕਿਸਾਨੀ ਸੰਘਰਸ਼ ਲਈ ਵੀ ਅਰਦਾਸ ਕਰਦੇ ਸਾਂ। ਉਹਦੀ ਛੇਵੀਂ ਵਰ੍ਹੇ ਦੀ ਅਰਦਾਸ ਕੀਤੀ ਜਾਣੀ 21 ਫਰਵਰੀ ਨੂੰ। ਤੇ ਜੇ ਤੁਸੀਂ ਵਾਕਈ, ਇਹ ਤੁਹਾਡਾ ਬਿਆਨ ਨਹੀਂ, ਇਹ ਹਕੀਕਤ ਹੈ ਰਸਮੀ ਬਿਆਨ ਨਹੀਂ, ਹਕੀਕਤ ਹੈ। ਔਰ ਵਿਰੋਧ ਬਾਦਲਕਿਆਂ ਦਾ ਨਹੀਂ, ਕੇਵਲ ਪੰਥ ਪ੍ਰਸਤੀ ਹੈ। ਤੇ ਫਿਰ 21 ਫਰਵਰੀ ਨੂੰ ਪਹਿਲਾਂ 9 ਵਜੇ ਅਰਦਾਸ ਕਰਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆਓ, ਅਸੀਂ ਤੁਹਾਡੇ ਨਾਲ ਸ਼ਾਮਲ ਹੁੰਦੇ ਹਾਂ। ਤੇ 3 ਵਜੇ ਜਾ ਕੇ ਤੁਸੀਂ ਭਾਈ ਹਵਾਰੇ ਦੇ ਪਿੰਡ ਜਾ ਕੇ ਅਰਦਾਸ ਕਰੋ, ਕਿਉਂਕਿ ਉੱਥੇ ਬੰਦੀ ਸਿੰਘਾਂ ਲਈ, ਪੰਥ ਦੀ ਏਕਤਾ ਲਈ ਅਰਦਾਸ ਹੋਣੀ ਹੈ। ਨਾ ਤੇ ਅਸੀਂ ਇਹ ਸਮਾਗਮ ਛੱਡ ਸਕਦੇ ਹਾਂ ਤੇ ਨਾ ਭਾਈ ਹਵਾਰਾ ਜੀ ਵਾਲਾ ਛੱਡ ਸਕਦੇ ਹਾਂ। ਤੇ ਨਾਲ ਇਹ ਵੀ ਕਹਾਂਗਾ, ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਵੀ ਅਕਾਲ ਤਖਤ ਸਾਹਿਬ ਤੇ ਰਹੇ ਹੋ, ਆ ਜਾਓ ਫਿਰ ਤੁਸੀਂ ਵੀ 9 ਵਜੇ, 3 ਵਜੇ ਉੱਥੇ ਪਹੁੰਚ ਸਕਦੇ ਹੋ। ਪੰਜ ਪਿਆਰੇ ਸਿੰਘ ਸਾਹਿਬਾਨ, ਭਾਈ ਸਤਨਾਮ ਸਿੰਘ ਖੰਡਾ ਜੀ, ਫਿਰ ਭਾਈ ਬਲਵੀਰ ਸਿੰਘ ਜੀ ਅਰਦਾਸੀਏ, ਹੋਰ ਵੀ ਜਿੰਨੇ ਹੈਗੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੈਨੂੰ ਜਿੱਥੇ ਆਵਾਜ਼ ਪਈ ਤੇ ਮੈਂ ਗਿਆ ਹਾਂ। ਜੇ ਮੈਂ ਨਹੀਂ ਗਿਆ ਤੇ ਤੁਸੀਂ ਮੈਨੂੰ ਉਲਾਂਭਾ ਦੇ ਦਿੰਦੇ ਹੋ, ਪਰ ਜਦੋਂ ਤੁਸੀਂ ਮੇਰੇ ਲਈ ਕਿਤੇ ਆਉਂਦੇ ਹੀ ਨਹੀਂ, ਮੈਨੂੰ ਕਿਸੇ ਗਿਣਤੀ ਵੀ ਨਹੀਂ ਸਮਝਦੇ ਤੁਸੀਂ, ਉਹਦੇ ਬਾਵਜੂਦ ਵੀ ਮੈਂ ਏਕਤਾ ਲਈ ਅਰਦਾਸ ਕਰ ਰਿਹਾ। ਕੁਲਦੀਪ ਸਿੰਘ ਜੀ ਵਡਾਲਾ ਲਾਂਘੇ ਦੀ ਅਰਦਾਸ ਕਰਦੇ ਹੁੰਦੇ ਸੀ ਕਰਤਾਰਪੁਰ। ਟਿੱਚਰਾਂ ਕਰਨ ਵਾਲੇ ਕਹਿੰਦੇ ਸੀ, ਤੇਰੀਆਂ ਅਰਦਾਸਾਂ ਨਾਲ ਲਾਂਘੇ ਨਹੀਂ ਆਉਣੇ, ਢੋਲਕੀਆਂ ਵਜਾ ਕੇ, ਛੈਣੇ ਵਜਾ ਕੇ ਲਾਂਘੇ ਨਹੀਂ ਲਏ ਜਾਂਦੇ। ਉਹਨੇ ਕਿਹਾ ਸੀ, ਮੈਂ ਗੁਰੂ ਅੱਗੇ ਅਰਦਾਸ ਕਰਦਾ। ਤੇ ਕੁਲਦੀਪ ਸਿੰਘ ਵਡਾਲਾ ਜਿੱਥੇ ਅਰਦਾਸ ਕਰਦੇ ਰਹੇ, ਅੱਜ ਉੱਥੇ ਕਰਤਾਰਪੁਰ ਦਾ ਲਾਂਘਾ ਬਣ ਗਿਆ। ਤੇ ਮੈਂ ਵੀ ਓਨਾ ਚਿਰ ਅਕਾਲ ਤਖਤ ਤੇ ਅਰਦਾਸ ਕਰਾਂਗਾ, ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ, ਜਥੇਦਾਰ ਸਾਹਿਬ ਦਾ ਸਨਮਾਨ, ਹੁਕਮਨਾਮਿਆਂ ਦੀ ਤਰਜਮਾਨੀ, ਬਾਦਲਕਿਆਂ ਤੋਂ ਸ਼੍ਰੋਮਣੀ ਕਮੇਟੀ ਦੀ ਆਜ਼ਾਦੀ ਤੇ ਸਿੱਖ ਪੰਥ ਦੀ ਏਕਤਾ ਨਹੀਂ ਹੋ ਜਾਂਦੀ, ਓਨਾ ਚਿਰ ਕਰਦਾ ਰਵਾਂਗਾ। ਔਰ ਉਹ ਅਰਦਾਸ 21 ਤਰੀਕ ਨੂੰ ਸਵੇਰੇ ਫਰਵਰੀ ਨੂੰ ਕੀਤੀ ਜਾਣੀ ਹੈ। ਤੁਸੀਂ 328 ਪਾਵਨ ਸਰੂਪਾਂ ਦੀ ਗੱਲ ਕੀਤੀ, ਮੁਬਾਰਕਬਾਦ। 5 ਸਾਲ ਬਾਅਦ ਹੈੱਡ ਗ੍ਰੰਥੀ ਸਾਹਿਬ ਨੇ ਘੱਟੋ ਘੱਟ ਮੋਹਰ ਤਾਂ ਲਾਈ ਵੀ 328 ਸਰੂਪ ਚੋਰੀ ਹੋਏ ਆ, ਨਹੀਂ ਤੇ ਨਹੀਂ ਸੀ ਨਾਂ ਲਿਆ ਜਾਂਦਾ। ਜਦ ਕਿ ਇਸ ਦੀ ਪੜਤਾਲ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਕਰਾਈ, ਤੁਸੀਂ ਨਾਲ ਸੀਗੇ, ਬਾਅਦ ਵਿੱਚ ਤੁਸੀਂ ਜਥੇਦਾਰ ਬਣੇ। ਔਰ ਉਹ ਪੜਤਾਲ ਨੂੰ ਮੁੱਖ ਰੱਖ ਕੇ ਅਸੀਂ 5 ਸਾਲ ਸੜਕ ਤੇ ਬੈਠੇ ਰਹੇ, ਨਾ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਦਿਸੇ, ਨਾ ਤੁਹਾਨੂੰ ਦਿਸੇ। ਪਰ ਚਲੋ ਹੁਣ ਤੁਸੀਂ ਲੱਥੇ ਹੋ, ਚੰਗਾ ਹੁੰਦਾ ਬੋਲ ਕੇ ਲੱਥਦੇ, ਲੱਥਣ ਤੋਂ ਬਾਅਦ ਬੋਲਿਆ ਵੀ ਕਈ ਵਾਰੀ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਤੇ ਮੈਂ ਤੁਹਾਡੇ ਅਹੁਦੇ ਦੀ ਕਦਰ ਕਰਦਾ ਹਾਂ, ਕਿਉਂ ਹੈੱਡ ਗ੍ਰੰਥੀ, ਮੁੱਖ ਗ੍ਰੰਥੀ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਬੈਠਣ ਵਾਲਾ ਹੈ, ਉਹ ਕਿਸੇ ਦਾ ਮੁਥਾਜ ਨਹੀਂ ਹੁੰਦਾ, ਉਹ ਮਹਾਨ ਹੁੰਦਾ। ਤੇ ਆਓ, ਦੇਰ ਆਏ ਦਰੁਸਤ ਆਏ, 21 ਫਰਵਰੀ ਨੂੰ 9 ਵਜੇ ਫਿਰ ਸਰਬੱਤ ਖਾਲਸੇ ਵਾਸਤੇ ਅਰਦਾਸ ਕਰੀਏ ਅਕਾਲ ਤਖਤ ਸਾਹਿਬ ਤੇ, ਉਦੋਂ ਬਾਅਦ ਪਿੰਡ ਹਵਾਰੇ ਜਾ ਕੇ ਅਰਦਾਸ ਕਰੀਏ। ਤੇ ਸਾਰੇ ਜਾਣਿਆਂ ਦੀ ਕੀਤੀ ਹੋਈ ਅਰਦਾਸ, ਮੈਨੂੰ ਭਰੋਸਾ ਹੈ, ਇਹ ਪ੍ਰਧਾਨਗੀ ਦੀ ਭੁੱਖ ਤੋਂ ਵੀ ਦੂਰ ਕਰ ਦੇਗੀ ਤੇ ਗੋਲਕ ਚੋਰੀ ਤੋਂ ਵੀ ਦੂਰ ਕਰ ਦੇਗੀ। ਤੇ ਜਿਹੜੀਆਂ ਅੱਜ ਤੁਸੀਂ ਕਮੀਆਂ ਗਿਣਾਈਆਂ ਨੇ, ਇਹ ਘਪਲਾ ਕਮੇਟੀ ਬਣ ਗਈ ਹੈ ਧਾਮੀ ਐਂਡ ਕੰਪਨੀ।
ਇਹ ਚੋਰਾਂ ਦਾ ਗੜ੍ਹ ਬਣ ਗਿਆ ਹੈ ਧਾਮੀ ਐਂਡ ਕੰਪਨੀ। ਇਹਨਾਂ ਨੇ ਜ਼ਮੀਨਾਂ ਖਾਧੀਆਂ ਨੇ, ਇਹਨਾਂ ਨੇ ਇਤਿਹਾਸ ਦਾ ਭੱਠਾ ਬਿਠਾ ਕੇ ਰੱਖ ਦਿੱਤਾ। ਸਿੰਘ ਸਾਹਿਬ, ਇੱਕ ਗੱਲ ਇੱਥੇ ਛੱਡ ਗਏ ਹੋ, ਮੈਂ ਦੁਹਰਾ ਦਿੰਦਾ, ਸ਼ਾਇਦ ਤੁਸੀਂ ਉਹ ਕਰਨੀ ਵੀ ਨਹੀਂ ਚਾਹੁੰਦੇ ਹੋਣੇ, ਕਿ ਬਾਦਲ ਕਿਆਂ ਨੇ ਗੁਰੂ ਸਾਹਿਬਾਂ ਨੂੰ ਚੋਰ, ਲੁਟੇਰੇ, ਡਾਕੂ ਤੇ ਵਿਭਚਾਰੀ ਲਿਖ ਦਿੱਤਾ ਕਿਤਾਬਾਂ 'ਚ, ਜਿਹਦੀ 7 ਦਸੰਬਰ ਨੂੰ 108 ਨੰਬਰ FIR ਹੋਈ ਹੈ ਅੰਮ੍ਰਿਤਸਰ ਸਾਹਿਬ ਬਲਦੇਵ ਸਿੰਘ ਸਿਰਸਾ ਜੀ ਵੱਲੋਂ। ਉਹਦੀ ਕਾਰਵਾਈ ਹੋਣੀ ਬਣਦੀ ਸੀਗੀ ਅਕਾਲ ਤਖਤ ਸਾਹਿਬ ਤੋਂ ਵੀ ਵਿਭਾਗੀ ਤੇ ਕਾਨੂੰਨੀ, ਜਿਹੜੀ ਕਿ ਨਹੀਂ ਹੋਈ, ਉਹ ਵੀ ਚੇਤੇ ਕਰਾ ਦਿੰਦਾ। ਇਹਨਾਂ ਸਾਰਿਆਂ ਦਾ ਹੱਲ ਸੁਤੰਤਰਤਾ ਸਰਬੱਤ ਖਾਲਸਾ ਹੈ, ਉਹ ਏਕਤਾ ਤੋਂ ਬਿਨਾਂ ਹੋ ਨਹੀਂ ਸਕਦਾ। ਏਕਤਾ ਵਾਸਤੇ ਜਿੱਥੇ ਸਿੰਘ ਸਾਹਿਬ ਜੀ ਤੁਹਾਡੇ ਇਸ ਕਦਮ ਦੀ ਸ਼ਲਾਘਾ ਹੈ, ਸਪੋਰਟ ਕਰਦੇ ਹਾਂ ਅਸੀਂ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਔਰ ਸ੍ਰੀ ਅਕਾਲ ਜੀ ਸਹਾਇ ਸੇਵਾ ਕੇਂਦਰ ਸ਼ੇਰੇ ਪੰਜਾਬ ਦਲ ਵੱਲੋਂ ਸਿੰਘ ਸਾਹਿਬ ਜੀ ਦੀ ਸਪੋਰਟ ਕਰਦੇ ਹਾਂ। ਆਓ ਵੇਖਦੇ ਹਾਂ ਹੁਣ ਕਿੱਥੇ ਕੁ ਕੌਣ ਖੜਦਾ ਹੈ, ਕਿ ਤੁਸੀਂ ਇਹ ਕੇਵਲ ਨੌਕਰੀ ਬਚਾਉਣ ਲਈ ਬਿਆਨ ਦਿੱਤਾ ਹੈ ਕਿ ਗੁਰੂ ਪੰਥ ਦੀ ਆਨ ਤੇ ਸ਼ਾਨ ਦੀ ਖਾਤਰ ਖੜ੍ਹੇ ਹੋ, ਆਨ ਸ਼ਾਨ ਦੀ ਖਾਤਰ ਖੜ੍ਹੇ ਹੋ ਤੇ ਅਸੀਂ ਤਨ ਮਨ ਧਨ ਕਰਕੇ ਨਾਲ ਹੋਵਾਂਗੇ। ਮਾੜੀ ਜਿਹੀ ਵੀ ਸਾਨੂੰ ਢਿੱਲ ਦਿਸੀ ਤੇ ਅਸੀਂ ਫਿਰ ਪੰਥ ਦੇ ਸਾਹਮਣੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਿਉਂ ਨਹੀਂ ਹੋ ਰਹੀਆਂ, ਇਸ ਪ੍ਰਤੀ ਕਿਉਂ ਮਤਲਬ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋ ਰਹੀਆਂ, ਉਹਦਾ ਵੱਡਾ ਕਾਰਨ BJP ਤੇ ਬਾਦਲ ਕਿਆਂ ਦੀ ਸਾਂਝ ਹੀ ਇੰਨੀ ਗੂੜ੍ਹੀ ਆ, ਉਹ ਨਹੀਂ ਚਾਹੁੰਦੇ ਕਿ ਚੋਣਾਂ ਹੋਣ। ਨੰਬਰ 2, ਜੇ ਸਿੱਖ ਪੰਥ ਜਿਹੜਾ ਹੈ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਨੂੰ ਚੋਣਾਂ ਦੀ ਲੋੜ ਪਵੇ ਕਿਉਂ? ਅਕਾਲ ਤਖਤ ਸਾਹਿਬ ਤੁਹਾਡੇ ਕੋਲੇ ਆ। ਤੀਸਰੀ ਗੱਲ, ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਬਾਦਲ ਕੇ ਕਹਿਣ ਨੂੰ ਭਾਵੇਂ ਅਲੱਗ-ਅਲੱਗ ਨੇ, ਪਰ ਧਾਰਮਿਕ ਮੁੱਦਾ ਪੈ ਕਹਿ ਕੇ ਨਾ ਮਾਨ ਸਾਹਿਬ ਇਹਨਾਂ ਤੇ ਕਾਰਵਾਈ ਕਰਨ ਤੇ ਨਾ ਹੀ ਉਹਨਾਂ ਨੂੰ ਕਰਨ ਦੇਣ। ਉੱਥੇ ਆ ਕੇ ਫਿਰ ਇਕੱਠੇ ਹੋ ਜਾਂਦੇ ਵੀ ਧਾਰਮਿਕ ਮੁੱਦੇ 'ਚ ਇਕੱਲੇ ਬਾਦਲ ਹੀ ਰਹਿ ਗਏ, ਬਾਕੀ 2 ਕਰੋੜ ਸਿੱਖ ਪੰਥ ਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਉਹਨਾਂ ਲਈ ਕਿਹੜਾ ਖੂਹ ਪੁੱਟਿਆ ਜਿੱਥੇ ਉਹਨਾਂ ਨੂੰ ਸੁੱਟਣਾ ਹੈ? ਕਿਉਂਕਿ ਉਹਨਾਂ ਦੀ ਤੇ ਕੋਈ ਭਾਵਨਾ ਹੀ ਹੈ ਨਹੀਂ। ਉਹ ਤਾਂ ਮੈਂ ਕਹਿੰਦਾ ਪਸ਼ੂਆਂ ਤੋਂ ਵੀ ਭੈੜੇ ਹੋ ਗਏ ਕਿ ਉਹਨਾਂ ਦੇ ਕੋਈ ਰਾਈਟ ਨਹੀਂ ਬਣਦੇ। ਇਸ ਲਈ ਜੇ ਇਹਨਾਂ ਨੂੰ ਕੋਈ ਖਿਆਲ ਹੈ, ਕੇਂਦਰ ਸਰਕਾਰ ਕਹਿਣ ਨੂੰ ਇਹ ਕਹਿ ਰਹੀ ਹੈ ਕਿ ਅਸੀਂ ਬਾਦਲ ਕਿਆਂ ਦੇ ਖਿਲਾਫ ਹਾਂ ਤੇ ਬਾਦਲ ਕੇ ਕਹਿ ਰਹੇ ਨੇ BJP ਦੇ ਖਿਲਾਫ ਹਾਂ, ਪਰ ਕਮਾਲ ਦੀ ਗੱਲ, 5 ਸਾਲ ਬਾਅਦ MP ਦੀਆਂ, ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਬਲਾਕ ਸੰਮਤੀ ਪੰਚਾਇਤੀ ਚੋਣਾਂ ਹੁੰਦੀਆਂ, ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ, ਉਸੇ ਕਾਨੂੰਨ ਤਹਿਤ ਸ਼੍ਰੋਮਣੀ ਕਮੇਟੀ ਨੂੰ ਦਰਜ ਕੀਤਾ ਜਾਂਦਾ ਆ, ਉਸੇ ਹੀ ਕਾਨੂੰਨ ਤਹਿਤ ਪ੍ਰਸ਼ਾਸਨਿਕ ਪ੍ਰਬੰਧ ਕਰਕੇ ਉਹਦੀਆਂ ਚੋਣਾਂ ਕਰਾਈਆਂ ਜਾਣੀਆਂ ਚਾਹੀਦੀਆਂ ਸਨ, ਜਿਹੜੀਆਂ ਕਿ 20 ਸਾਲ ਤੋਂ ਸਮਾਂ ਟੱਪ ਗਿਆ ਤੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਲਮਸਮ ਮੈਂਬਰ ਬਣੇ ਨੇ ਤੇ ਉਹ ਮੈਂਬਰ ਅੱਜ ਚੋਰਾਂ ਦਾ ਰੂਪ ਧਾਰਨ ਕਰ ਗਏ ਆ, ਸ਼ਰੇਆਮ ਜ਼ਮੀਨਾਂ ਵੇਚ ਰਹੇ ਆ ਤੇ ਮੁੱਛਾਂ ਮਰੋੜ ਕੇ ਕਹਿੰਦੇ ਸਾਡਾ ਕੀ ਕਰ ਲੋਗੇ। ਇਹ ਬਦਮਾਸ਼ੀ ਕੇਂਦਰ ਸਰਕਾਰ ਤੋਂ ਬਿਨਾਂ ਨਹੀਂ ਕਰ ਸਕਦੇ। ਜਣੇ ਖਣੇ ਦੇ ਮਗਰ ਕੇਂਦਰ ਸਰਕਾਰ ਈਡੀ ਪਾ ਕੇ ਉਹਨੂੰ ਚੁੱਕ ਲਿਆਉਂਦੀ ਹੈ। ਇਹ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਇੰਨਾ ਕੁਛ ਇਹਨਾਂ ਨੇ ਕਰਤਾ, ਇਹਨਾਂ ਨੂੰ ਕੌਣ ਚੁੱਕੂ? ਇਸ ਲਈ ਸਾਫ਼ ਹੈ, ਇਹ ਸਭ ਰਲੇ ਹੋਏ ਨੇ। ਇੱਥੇ ਕੋਈ ਕਾਨੂੰਨ ਨਹੀਂ, ਕੋਈ ਜਮਹੂਰੀਅਤ ਨਹੀਂ, ਕੋਈ ਸੰਵਿਧਾਨ ਨਹੀਂ ਹੁੰਦਾ। ਤੇ ਫਿਰ ਅੱਜ ਸਾਨੂੰ ਇੰਨਾ ਕਿਉਂ ਲਾਚਾਰੀ ਤੇ ਲਵਾਰਸੀ ਦਾ ਅਹਿਸਾਸ ਕਰਾਇਆ ਜਾਂਦਾ?
ਰਘਬੀਰ ਸਿੰਘ ਜੀ ਨੇ ਕਿਹਾ ਕਿ ਸੁੱਕੀਆਂ ਰੋਟੀਆਂ ਵੀ ਕਰੋੜਾਂ ਰੁਪਏ ਦੀਆਂ ਵੇਚਤੀਆਂ, ਹੋਰ ਕੀ ਕੀ ਘਪਲੇ ਤੁਸੀਂ ਕਹਿ ਰਹੇ ਹੋ?
ਹਾਂ।
ਵਡਾਲਾ ਸਾਹਿਬ, ਮੰਨਣ ਸਾਹਿਬ ਨੇ ਸਵਾਲ ਖੜਾ ਕੀਤਾ ਹੈ ਵੀ ਜਿਹੜਾ ਵੀ ਬੰਦਾ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਚਾਹੇ ਰਘਬੀਰ ਸਿੰਘ ਜੀ ਨੇ, ਚਾਹੇ ਆਪ ਜੀ ਹੋ, ਵੀ ਜਿੰਨੀ ਦੇਰ ਤੁਸੀਂ ਐਸਜੀਪੀਸੀ ਦੇ ਅੰਦਰ ਸੇਵਾਵਾਂ ਨਿਭਾਈਆਂ ਨੇ ਉਦੋਂ ਕਿਉਂ ਨਹੀਂ ਬੋਲੇ? ਜਦੋਂ ਤੁਹਾਨੂੰ ਹਟਾਇਆ ਗਿਆ ਜਾਂ ਕੋਈ ਵਿਵਾਦ ਖੜਾ ਹੋਇਆ, ਉਸ ਤੋਂ ਬਾਅਦ ਐਸਜੀਪੀਸੀ ਦੇ ਘਪਲੇ ਕਿਉਂ ਸਾਹਮਣੇ ਲਿਆਂਦੇ ਨੇ?
ਹਾਂ, ਹੁਣ 2014 ਤੋਂ ਜਿਹੜੀ ਆ ਗੁਰਬਖਸ਼ ਸਿੰਘ ਹੋਣੀ ਭੁੱਖ ਹੜਤਾਲ ਤੇ ਬੈਠੇ, ਬਾਦਲਾਂ ਦੀ ਸਰਕਾਰ ਸੀ, ਭਾਈ ਨਾਗੋਕੇ ਤੇ ਅਸੀਂ ਪਹਿਲਾ ਮਾਰਚ ਅਕਾਲ ਤਖਤ ਸਾਹਿਬ ਤੋਂ ਅੰਬ ਸਾਹਿਬ ਤੇ ਕਰਕੇ ਆਪਣੀਆਂ ਡਿਊਟੀਆਂ ਕਟਵਾਈਆਂ। ਉਦੋਂ ਬਾਅਦ 3.5 ਲੱਖ ਸਕੱਤਰ ਦਾ ਵਿਰੋਧ ਅਸੀਂ ਕੀਤਾ, ਹਾਈ ਕੋਰਟ ਤੱਕ ਜਾ ਕੇ ਉਹਨੂੰ ਕਢਾਇਆ। ਕੌਣ ਕਹਿੰਦਾ ਬੋਲੇ ਨਹੀਂ? ਬੰਦੀ ਸਿੰਘਾਂ ਲਈ, ਸ਼੍ਰੋਮਣੀ ਕਮੇਟੀ ਦੀ ਗੋਲ ਕਚੋਰੀ ਰੋਕਣ ਲਈ, ਸੌਦੇ ਸਾਧ ਦੇ ਹੁਕਮਨਾਮੇ ਲਈ 17 ਦਿਨ ਬਾਹਰ ਖਲੋ ਕੇ ਧਰਨਾ ਦਿੰਦੇ ਰਹੇ ਅਕਾਲ ਤਖਤ ਸਾਹਿਬ ਤੇ। ਉਹ ਅਸੀਂ ਦਿੱਤਾ ਸੀ, ਉਹ ਬਾਹਰੋਂ ਕਿਹੜਾ ਆਇਆ ਸੀ, ਉੱਡ ਕੇ ਆਇਆ ਸੀ ਕੋਈ? ਤੇ ਸਾਡੇ ਹੁੰਦਿਆਂ ਕਿੰਨੇ ਜਥੇਦਾਰ ਬਦਲ ਗਏ। ਜਥੇਦਾਰਾਂ ਨੇ ਜਥੇਦਾਰੀ ਨੂੰ ਦਿਹਾੜੀਦਾਰ ਬਣਾ ਦਿੱਤਾ, ਵੱਖਰੀ ਗੱਲ, ਪਰ ਸਾਡੇ ਸਾਹਮਣੇ ਗੱਲ ਤਾਂ ਕਰਨ ਆ ਕੇ। ਅਸੀਂ ਕਿੱਥੇ ਨਹੀਂ ਬੋਲੇ? ਅਸੀਂ ਬੋਲ ਕੇ ਲੱਥੇ ਆ। ਮੇਰੀ ਅਜੇ ਸਰਵਿਸ ਪਈ ਆ ਵਾਧੂ, ਇਹ ਲੱਥ ਕੇ ਬੋਲੇ। ਇਹਨਾਂ ਨੂੰ ਪੁੱਛੋ ਵੀ ਤੁਸੀਂ ਲੱਥ ਕੇ ਕਿਉਂ ਬੋਲ ਰਹੇ ਹੋ? ਅਸੀਂ ਤਾਂ ਬੋਲ ਕੇ ਲੱਥੇ ਆ, ਬੋਲਣ ਕਰਕੇ ਸਾਨੂੰ ਲਾਹਿਆ ਗਿਆ ਔਰ ਰੈਲੀ ਕਰ ਦਿੱਤੀ 2022 16 ਮਾਰਚ ਨੂੰ ਅਨੰਦਪੁਰ ਸਾਹਿਬ। ਅੱਜ ਵੀ ਸਾਰੇ ਸਬੂਤ ਨੇ। ਇਸ ਲਈ ਉਦੋਂ ਅੱਗੇ ਕਿੰਨੀਆਂ ਘਟਨਾਵਾਂ ਵਾਪਰੀਆਂ। ਤੇ ਆ ਜਿਹੜਾ ਤੁਸੀਂ ਰੋਟੀਆਂ ਦਾ ਮਸਲਾ ਕਹਿੰਦੇ ਹੋ, ਜੂਠਾਂ ਨੇ ਜੂਠ ਵੀ ਨਹੀਂ ਛੱਡੀ। ਲੰਗਰ ਸਾਹਿਬ ਦੀ ਜਿਹੜੀ ਗੁਰੂ ਰਾਮਦਾਸ ਜੀ ਦੇ ਘਰ ਸੰਗਤ ਪ੍ਰਸ਼ਾਦਾ ਛਕਦੀ ਹੈ, ਤੇ ਵਧੀ ਹੋਈ ਜੂਠ, ਕੋਈ ਟੁੱਕਰ ਬੁਰਕੀ ਬਚੀ, ਕੋਈ ਦਾਲ ਚਮਚਾ ਰਹਿ ਗਈ ਲੱਗੀ, ਉਹ ਇਕੱਠੀ ਕਰ ਦਿੱਤੀ ਜਾਂਦੀ ਟੱਬਾਂ ਦੇ ਵਿੱਚ। ਉਹ ਡਰੰਮ ਭਰੇ ਹੁੰਦੇ ਆ, ਉਹ ਕੌਣ ਲੈ ਜਾਂਦੇ ਨੇ ਜੀ? ਲੋੜਵੰਦ ਉਹ ਜਿਨ੍ਹਾਂ ਨੇ ਕੋਈ ਸੂਰ ਜਾਂ ਹੋਰ ਕੋਈ ਪਸ਼ੂ ਪਾਲੇ ਹੋਏ।
ਉਹਨਾਂ ਤੇ ਵੀ ਉਹਨਾਂ ਨੇ ਟੈਕਸ ਲਾਤਾ, ਕਰ ਲਾਤਾ ਔਰ 1 ਕਰੋੜ ਦੀ ਜੂਠ ਜੂਠਾਂ ਖਾ ਗਈਆਂ। ਉਹਨਾਂ ਜੂਠਾਂ ਨੂੰ ਸਜ਼ਾ ਦੇਣ ਵਾਲਾ ਕੌਣ ਹੈ? ਧਾਮੀ ਐਂਡ ਕੰਪਨੀ। ਤੇ ਧਾਮੀ ਐਂਡ ਕੰਪਨੀ ਨੇ ਉਹਨਾਂ ਬੰਦਿਆਂ ਨੂੰ ਲੱਖ ਲੱਖ ਰੁਪਈਆ ਜੁਰਮਾਨਾ ਪਾਇਆ। ਜੁਰਮਾਨਾ ਪਾਉਣ ਤੋਂ ਬਾਅਦ ਉਹਨਾਂ ਨੂੰ ਅਹੁਦੇ ਵੱਡੇ ਕਰਕੇ ਫੇਰ ਫਿੱਟ ਕਰਤਾ। ਕੋਈ ਉਹਨਾਂ ਤੇ ਮੁਕੱਦਮਾ ਦਰਜ ਨਹੀਂ ਕੀਤਾ, ਕੋਈ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਨਹੀਂ ਕੀਤਾ। ਇਮਾਨਦਾਰ ਬੰਦੇ ਜਿਹੜੇ ਸ਼੍ਰੋਮਣੀ ਕਮੇਟੀ 'ਚ ਸੀ, ਉਹਨਾਂ ਨੂੰ ਖੂੰਜੇ ਲਾਇਆ ਹੋਇਆ ਤੇ ਜਿਹੜੇ ਇਹੋ ਜਿਹੀਆਂ ਜੂਠਾਂ ਜੂਠ ਵੀ ਨਹੀਂ ਛੱਡਦੀਆਂ, ਉਹਨਾਂ ਜੂਠਾਂ ਨੂੰ ਫੇਰ ਉੱਥੇ ਲਾਇਆ ਹੋਇਆ। ਇਹ ਕਾਰਵਾਈ ਕੀਤੀ ਹੈ ਜੀ ਪ੍ਰਧਾਨ ਧਾਮੀ ਸਾਹਿਬ ਨੇ। ਪਰ ਉਸ ਵਕਤ ਨਾ ਤੇ ਕੋਈ ਜਥੇਦਾਰ ਬੋਲਿਆ ਤੇ ਨਾ ਕੋਈ ਹੋਰ ਕੁਛ ਕਿਹਾ। ਫਿਰ ਮੈਂ ਕਹਿ ਦਿੰਦਾ ਹੈ, ਦੇਰ ਆਏ ਦਰੁਸਤ ਆਏ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਰਘਵੀਰ ਸਿੰਘ ਜੀ, ਪੰਜ ਪਿਆਰੇ ਸਹਿਬਾਨ ਭਾਈ ਸਤਨਾਮ ਸਿੰਘ ਜੀ, ਅਰਦਾਸੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਭਾਈ ਬਲਵੀਰ ਸਿੰਘ ਜੀ, ਸਰਬੱਤ ਖਾਲਸੇ ਦੀ ਗੱਲ ਕਰਦੇ ਹੋ, ਗੁਰਦੁਆਰੇ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਬਾਦਲਕਿਆਂ ਤੋਂ, ਆਓ ਫਿਰ 21 ਫਰਵਰੀ ਨੂੰ 9 ਵਜੇ ਸਵੇਰੇ ਪਹਿਲਾਂ ਅਕਾਲ ਤਖਤ ਸਾਹਿਬ ਤੇ ਏਕਤਾ ਦੀ ਅਰਦਾਸ ਕਰੀਏ, ਉਦੋਂ ਬਾਅਦ ਭਾਈ ਹਵਾਰੇ ਵਾਲੀ ਏਕਤਾ ਦੀ ਅਰਦਾਸ ਕਰੀਏ।
ਐਸਜੀਪੀਸੀ ਦਾ ਬਿਆਨ ਹੈ ਵੀ ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ ਗਿਆਨੀ ਰਘਵੀਰ ਸਿੰਘ ਵੀ ਆਪਦੇ ਕਾਰਜਕਾਲ ਦੌਰਾਨ ਨਹੀਂ ਬੋਲੇ।
ਕੀ ਲੱਗਦਾ ਮੀਟਿੰਗ ਤੋਂ ਬਾਅਦ ਜਿਹੜੀ ਅੰਤਰਿਮ ਕਮੇਟੀ ਦੀ ਹੁਣ ਮੀਟਿੰਗ ਹੋ ਰਹੀ ਹੈਗੀ ਇਸ ਟਾਈਮ, ਕੀ ਲੱਗਦਾ ਕਿ ਰਘਵੀਰ ਸਿੰਘ ਨੂੰ ਵੀ ਸਾਈਡ ਤੇ ਕਰਨਗੇ ਇਸ ਬਿਆਨ ਤੋਂ ਬਾਅਦ?
ਹਾਂ ਹਾਂ ਇਹ ਤਾਂ ਹੁਣ ਪਤਾ ਲੱਗ ਜਾਣਾ ਜੀ ਕੀ ਕਰਦੇ ਆ, ਵੀ ਮੀਟਿੰਗ ਤੋਂ ਬਾਅਦ ਉਹ ਆਪ ਹੀ ਦੱਸ ਦੇਣਗੇ ਉਹਨਾਂ ਨੇ ਕੀ ਕੀਤਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਗੈਰ ਕਾਨੂੰਨੀ ਪ੍ਰਧਾਨ, ਗੈਰ ਕਾਨੂੰਨੀ ਮੈਂਬਰ ਤੇ ਗੈਰ ਕਾਨੂੰਨੀ 11 ਬੰਦਿਆਂ ਦਾ ਪੰਥ 2 ਕਰੋੜ ਬੰਦਿਆਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਿਹਾ। ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਪਹਿਲੀ ਗੱਲ ਤਾਂ ਇਹਨਾਂ ਦਾ ਮੁਲਾਜ਼ਮ ਨਹੀਂ ਹੋਣਾ ਚਾਹੀਦਾ ਕਿਉਂਕਿ ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ। ਦੂਸਰੀ ਗੱਲ, ਉਹ ਇਹਨਾਂ ਦੇ ਅਧੀਨ ਨਹੀਂ ਹੋਣਾ ਚਾਹੀਦਾ ਵੀ ਇਹ ਜਦੋਂ ਮਰਜ਼ੀ ਆਪਣੀ ਇਹ ਸੀਰੀ ਪੁਣਾ ਕਰਾਉਂਦੇ ਨੇ ਜੀ। ਅਜੇ ਸੀਰੀ ਵੀ ਕਿਤੇ ਨਾ ਕਿਤੇ ਮਾਨ ਸਨਮਾਨ ਨਾਲ ਉਹ ਲੋਕ ਰੱਖਦੇ ਨੇ, ਪਰ ਇਹਨਾਂ ਨੇ ਉਦੋਂ ਵੀ ਥੱਲੇ ਲੈ ਆਂਦਾ। ਹੁਣ ਇਹ ਕਹਿੰਦੇ ਜੀ ਤੁਸੀਂ ਸੀਰੀ ਕਿਉਂ ਕਹਿੰਦੇ? ਸੀਰੀ ਇਹਨਾਂ ਲੋਕਾਂ ਨੇ ਬਣਾਇਆ ਨਾ ਪ੍ਰਧਾਨਾਂ ਨੇ, ਤੇ ਇਹਦੇ ਜਵਾਬ ਪੰਥ ਨੇ ਲੈਣੇ ਹੋਣਗੇ। ਤੇ ਮੈਂ ਵਾਰ-ਵਾਰ ਬੇਨਤੀ ਪੰਥ ਨੂੰ ਕਰਦਾਂਗਾ ਕਿ ਜਿੰਨਾ ਚਿਰ ਤੁਹਾਡੀ ਏਕਤਾ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਹੈ। ਤੁਸੀਂ ਕਿਤੇ ਵੀ ਰਹੋ, 12 ਮਿਸਲਾਂ ਨੇ, 12 ਥਾਵਾਂ ਤੇ ਕੰਮ ਕਰਦੀਆਂ ਨੇ, ਪਰ ਉਹਨਾਂ ਦਾ ਏਜੰਡਾ ਵੀ ਇੱਕ, ਪੈਮਾਨਾ ਵੀ ਇੱਕ ਤੇ ਨਿਸ਼ਾਨਾ ਵੀ ਇੱਕ, ਉਹਨਾਂ ਨੇ ਕੰਮ ਕੀਤਾ। ਤੇ ਅੱਜ ਸਾਰਿਆਂ ਨੂੰ ਬੇਨਤੀ ਕਰਾਂਗਾ, 21 ਫਰਵਰੀ ਨੂੰ ਆਓ ਆਪਾਂ ਇਹਦੇ ਹੱਲ ਵਾਸਤੇ ਸਾਰੇ ਇੱਕ ਲੜੀ 'ਚ ਚੱਲ ਕੇ ਆਪਾਂ ਇਕੱਠੇ ਹੋਈਏ।
ਐਸਜੀਪੀਸੀ ਦਾ ਜਿਹੜਾ ਬਿਆਨ ਹੈ ਵੀ ਏਜੰਸੀਆਂ ਦੇ ਇਸ਼ਾਰੇ ਤੇ ਕਰ ਰਹੇ ਨੇ ਕੰਮ ਗਿਆਨੀ ਰਘਵੀਰ ਸਿੰਘ, ਉਹਦੇ ਤੇ ਕੀ ਕਹੋਗੇ?
ਗਿਆਨੀ ਰਘਵੀਰ ਸਿੰਘ ਜੀ, ਇਹ ਧਾਮੀ ਸਾਹਿਬ ਹੀ ਦੱਸ ਸਕਦੇ ਨੇ ਵੀ ਉਹ ਕਿਹੜੀਆਂ ਏਜੰਸੀਆਂ ਨੇ ਜਿਨ੍ਹਾਂ ਨੇ ਤੁਹਾਨੂੰ ਗੈਰ ਕਾਨੂੰਨੀ ਪ੍ਰਧਾਨ ਰੱਖਿਆ ਹੋਇਆ। ਤੇ ਤੁਸੀਂ ਕੱਲ੍ਹ ਕਹਿ ਰਹੇ ਸੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਤੇ ਕੱਲ੍ਹ ਤੁਸੀਂ ਕਹਿ ਰਹੇ ਸੀਗੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਤੇ ਗਿਆਨੀ ਰਘਬੀਰ ਸਿੰਘ ਮਨਾਉਣ ਵੀ ਘਰ ਚਲੇ ਜਾਂਦੇ ਸੀ ਪ੍ਰਧਾਨ ਧਾਮੀ ਨੂੰ। ਇਹ ਹੁਣ ਰਘਬੀਰ ਸਿੰਘ ਜੀ ਸਿੰਘ ਸਾਹਿਬ ਦੱਸਣ ਧਾਮੀ ਕੌਣ ਹੈ ਤੇ ਧਾਮੀ ਸਾਹਿਬ ਦੱਸਣ ਏਜੰਸੀਆਂ ਕਿਹੜੀਆਂ ਨੇ।
ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਵੀ 5 ਲੱਖ ਰੁਪਈਆ ਸੁਲਤਾਨ ਸਿੰਘ ਜੀ ਤੋਂ ਸ਼੍ਰੋਮਣੀ ਕਮੇਟੀ ਦੇ ਕਿਸੇ ਮੈਂਬਰ ਨੇ ਮੰਗਿਆ ਦੁਬਾਰਾ ਉਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਆਉਣ ਵਾਸਤੇ। ਇਹ ਵੀ ਇਲਜ਼ਾਮ ਲਾਇਆ ਉਹਨਾਂ ਨੇ।
ਫਿਰ ਉਸ ਬੰਦੇ ਦਾ ਨਾਮ ਜਨਤਕ ਕੀਤਾ ਜਾਏ, ਉਹਦੇ ਤੇ ਧੋਖਾ ਧੜੀ ਦਾ ਕੇਸ ਦਰਜ ਹੋਵੇ। ਜੇ ਇਹਨਾਂ ਨੇ ਨਹੀਂ ਕਰਾਉਣਾ ਤੇ ਉਹ ਕਾਗਜ਼ਾਤ ਉਹ ਸਾਰਾ ਕੁਝ ਸਾਨੂੰ ਦੇ ਦਿਓ, ਮੈਂ ਉਹ ਬੰਦੇ ਦੇ ਖਿਲਾਫ ਸੁਪਰੀਮ ਕੋਰਟ ਤੱਕ ਲੜੂੰਗਾ ਔਰ ਉਹਨੂੰ ਅੰਦਰ ਦੇ ਕੇ ਹੀ ਸਾਹ ਲਵਾਂਗਾ, ਕਿਉਂਕਿ ਉਹਨੇ ਸਿੰਘ ਸਾਹਿਬਾਂ ਦਾ ਮੁੱਲ ਲਾ ਦਿੱਤਾ 5 ਲੱਖ ਅਹੁਦਿਆਂ ਦਾ।
ਸੁਖਬੀਰ ਸਿੰਘ ਬਾਦਲ 2027 ਦੀਆਂ ਚੋਣਾਂ ਦੀ ਤਿਆਰੀ ਕਰ ਰਹੇ ਨੇ, ਸਾਰੀ ਕਿਤੇ ਪੰਜਾਬ 'ਚ ਜਿਹੜੀ ਹੈ ਰੈਲੀਆਂ ਰੱਖੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਵੀ ਲੋਕ ਉਹਨਾਂ ਨੂੰ ਮੂੰਹ ਲਾਉਣਗੇ?
ਇਹ ਲੋਕਾਂ ਨੇ ਵੇਖਣਾ ਹੈ। ਤਿਆਰੀ ਤੇ ਕੋਈ ਵੀ ਮੇਰੇ ਵਰਗਾ ਵੀ ਕਰੀ ਫਿਰਦਾ ਹੁੰਦਾ ਵੀ ਮੈਂ ਵੀ ਥਾਪੀ ਮਾਰ ਕੇ ਆ ਜਾਂਦਾ ਮੈਦਾਨ 'ਚ। ਇਹ ਲੋਕਾਂ ਨੇ ਵੇਖਣਾ ਆ ਕਿ ਪੰਜਾਬ ਦੇ ਲੋਕਾਂ ਨੂੰ ਬਦਮਾਸ਼ ਚਾਹੀਦੇ ਨੇ ਕਿ ਆਗੂ ਚਾਹੀਦੇ, ਕਿਉਂਕਿ ਜੋ ਸੋਸ਼ਲ ਮੀਡੀਆ ਤੇ ਵੇਖ ਰਹੇ ਆਪਾਂ, ਮੁੱਛਾਂ ਨੂੰ ਵੱਟ ਦੇ ਕੇ ਧੌਣ ਤੇ ਗੋਡਾ ਦੇ ਦਿਆਂਗੇ, ਚੀਕਾਂ ਕਢਾ ਦਿਆਂਗੇ। ਯਾਰ ਇਹ ਪੰਜਾਬ ਦੇ ਮੁੱਦੇ ਆ, ਇਹਨਾਂ ਨੂੰ ਪੰਜਾਬ ਚੁਣੂਗਾ? ਵਿਧਾਨ ਸਭਾ, ਲੋਕ ਸਭਾ ਤੁਸੀਂ ਬਦਮਾਸ਼ਾਂ ਦੀ ਚੁਣਨੀ ਵੀ ਤੁਹਾਡੇ ਨਿਆਣੇ ਗਾਲਾਂ ਕੱਢਣੀਆਂ ਸਿੱਖ ਜਾਣ, ਬਦਮਾਸ਼ੀ ਕਰਨੀ ਸਿੱਖ ਜਾਣ। ਸਾਨੂੰ ਉਹ ਬੰਦੇ ਚਾਹੀਦੇ ਪੰਜਾਬ ਨੂੰ ਜਿਹੜੇ ਇਹ ਸੋਚਣ 4.5 ਲੱਖ ਕਰੋੜ ਦਾ ਕਰਜ਼ ਕਿਵੇਂ ਲੱਥੂ, ਪੰਜਾਬ ਦੇ ਵਿੱਚ ਘਰ ਘਰ ਨਸ਼ਾ ਹੈ, ਨਸ਼ੇ ਨੂੰ ਕਿਵੇਂ ਬੰਨ੍ਹ ਪਊ, ਇੱਥੋਂ ਦੇ ਬਾਬੇ ਤੇ ਨਸ਼ਿਆਂ ਦੇ ਸੌਦਾਗਰਾਂ ਦੀਆਂ ਮਿਲਣੀਆਂ ਕਿਵੇਂ ਰੋਕੀਆਂ ਜਾਣਗੀਆਂ, ਇਹ ਪੰਜਾਬ ਨੇ ਸੋਚਣਾ ਹੈ। ਤੇ ਜੇ ਬਾਬੇ ਸੌਦਾਗਰਾਂ ਦੀਆਂ ਮਿਲਣੀਆਂ ਕਰਦੇ ਨੇ ਤੇ ਸੌਦਾਗਰ ਹੋਰ ਪਾਸੇ ਬੜ੍ਹਕਾਂ ਮਾਰਦੇ ਆ, ਤੇ ਫਿਰ ਇਹ ਵੀ ਪੰਜਾਬ ਨੇ ਸੋਚਣਾ ਹੈ। 27 ਚ ਕਿਹਨੂੰ ਲਿਆਉਣਾ ਤੇ ਕੀ ਕਰਨਾ। ਪੰਜਾਬ ਦੇ ਲੋਕ ਆਟਾ ਦਾਲ ਸਕੀਮਾਂ ਨੂੰ ਛੱਡ ਕੇ, ਫ੍ਰੀ ਦੀਆਂ ਯਾਤਰਾਵਾਂ ਨੂੰ ਛੱਡ ਕੇ, ਮਹੀਨੇ ਦੀ 1000 ਜਾਂ 3100 ਪੈਨਸ਼ਨ ਛੱਡ ਕੇ NGO ਨਾਲ ਚੁਣਨ ਜਾਣ। NGO Punjab ਚਲਾਉਣੀ ਜਾਣਦਾ ਹੈ, ਸਿਸਟਮ ਦੀ ਗੱਲ ਕਰਨ, ਉਹ ਦੇਖੋ ਕਿਹੜਾ ਕਰੂ ਤੇ ਕਿਹੜਾ ਪੰਜਾਬ ਹੈ ਜਿਹੜਾ ਉੱਥੇ ਜਾ ਕੇ ਆਖੂ ਕਿ ਮੈਂ ਇਹਨਾਂ ਦੀ ਚੋਣ ਕਰਨੀ ਹੈ। ਇਹ ਪੰਜਾਬ ਦੇ ਲੋਕਾਂ ਨੇ ਸੋਚਣਾ।